Akashdeep singh ਜਦੋਂ ਫੌਜ 'ਚ ਭਰਤੀ ਹੋਇਆ ਸੀ ਤਾਂ ਪਰਿਵਾਰ ਨੂੰ ਬਹੁਤ ਚਾਅ ਚੜਿਆ ਸੀ ਕਿ ਸਾਡਾ ਪੁੱਤ ਫੌਜ 'ਚ ਭਰਤੀ ਹੋ ਗਿਆ, ਉਸ ਨੂੰ ਸਰਕਾਰੀ ਨੌਕਰੀ ਮਿਲ ਗਈ। ਪਰ ਇਹ ਨਹੀਂ ਸੀ ਪਤਾ ਕਿ ਇਹ ਪੁੱਤ ਥੋੜਾ ਟਾਈਮ ਹੀ ਨੌਕਰੀ ਕਰੇਗਾ ਤੇ ਸਾਡੇ ਤੋਂ ਦੂਰ ਹੋ ਜਾਵੇਗਾ। ਮਾਂ ਕਹਿੰਦੀ ਸੀ ਪੁੱਤ ਤੇਰਾ ਵਿਆਹ ਕਰਨਾ, ਪਰ ਪੁੱਤ ਨਹੀਂ ਸੀ ਮੰਨਦਾ, ਕਹਿੰਦਾ ਅਜੇ ਨਹੀਂ। ਜੀ ਹਾਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਕਾਸ਼ਦੀਪ ਸਾਡਾ ਫੌਜੀ ਵੀਰ ਇਸ ਦੁਨੀਆ ਤੇ ਨਹੀਂ ਰਿਹਾ, ਸਿਰ 'ਚ ਗੋਲੀ ਲੱਗਣ ਕਰਕੇ ਉਸ ਦੀ ਮੌਤ ਹੋ ਗਈ। ਸੋ ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਕਲਿੱਪ ਹੈ ਆਕਾਸ਼ਦੀਪ ਦਾ। ਕਹਿੰਦੇ ਆ ਅਖੀਰਲੀ ਮੁਲਾਕਾਤ ਸੀ ਮਾਂ ਪਿਓ ਦੀ ਆਪਣੇ ਪੁੱਤ ਦੇ ਨਾਲ। ਜਦੋਂ ਉਸ ਦੀ ਯੂਨਿਟ ਜੰਮੂ ਕਸ਼ਮੀਰ ਜਾਂਦੀ ਪਈ ਸੀ ਤਾਂ ਬੱਸ ਵਿੱਚੋਂ ਉਤਰ ਕੇ ਆਪਣੇ ਮਾਂ ਪਿਓ ਦੇ ਗਲ ਤੇ ਬਾਕੀ ਪਰਿਵਾਰ ਦੇ ਗਲ ਲੱਗਿਆ। ਯਾਰੋ, ਵੀਹ ਸਾਲਾਂ ਦਾ ਜਵਾਨ ਪੁੱਤ ਜਿਸ ਨੂੰ ਅਰਦਾਸਾਂ ਕਰ ਕਰ ਰੱਬ ਤੋਂ ਲਿਆ, ਉਹ ਜਵਾਨ ਹੋਇਆ, ਫੌਜ 'ਚ ਭਰਤੀ ਹੋਇਆ। ਅਜੇ ਵਿਆਹਾਂ ਦੇ ਚਾਅ ਦਿਲ 'ਚ ਸੀ, ਪਰ ਉਹ ਪਹਿਲਾਂ ਦੁਨੀਆ ਤੋਂ ਚਲਿਆ ਗਿਆ। ਏਡਾ ਵੱਡਾ ਘਾਟਾ ਪੈ ਗਿਆ ਮਾਂ ਪਿਓ ਨੂੰ। ਮਾਂ ਪਿਓ ਨੂੰ ਤਾਂ ਘਾਟਾ ਪਿਆ ਹੀ ਪਿਆ, ਪੂਰਾ ਪਿੰਡ, ਪੂਰਾ ਪੰਜਾਬ, ਪੂਰਾ ਹੀ ਭਾਰਤ ਰੋ ਰਿਹਾ ਏ ਆਕਾਸ਼ਦੀਪ ਦੀ ਇਸ ਸ਼ਹੀਦੀ ਤੇ। ਯਾਰੋ, ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।